ਨੀਰਾ ਜਿਹਾ ਪਾਦਾ, ਇਹਨੂੰ ਪਤਾ ਲੇਟ ਹੋ ਜਾਈਏ, ਟਾਈਮ ਲੱਗ ਜੂਗਾ ਫਿਰ ਉੱਥੇ।
ਕਿ ਆਪਾਂ ਨਾਨਕੇ ਕਦੋਂ ਚੱਲਾਂਗੇ?
ਚੱਲਾਂਗੇ ਪੁੱਤ, ਮਾੜੇ ਮੈਂ ਕੰਮ ਜੇ ਕਰਦਾ, ਕੀ ਪਤਾ ਉੱਥੇ ਕਵੇਲਾ ਹੋ ਜੇ। ਤੇਰੇ ਮਾਮੇ ਨੂੰ ਫੋਨ ਕਰਕੇ ਪੁੱਛਦੇ ਆ, ਫਿਰ ਆਪਾਂ ਬੁਢਲਾਡੇ ਤੱਕ ਤਾਂ ਵਗ ਜਾਂਗੇ। ਉਦੋਂ ਗਾਹਾਂ ਫਿਰ ਬੱਸ ਨਹੀਂ ਆਉਂਦੀ ਗੀ, ਉਹਨੂੰ ਪੁੱਛਦੇ ਆ ਵੀ ਜੇ ਆਪਾਂ ਨੂੰ ਬੁਢਲਾਡੇ ਤੋਂ ਲੈ ਜਾਊਗਾ। ਜਾਂ ਫੋਨ ਚੱਕ ਕੇ ਲੈ, ਆਪਾਂ ਫੋਨ ਕਰਕੇ ਪੁੱਛਦੇ ਆ। Hello.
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 ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅਸੀਂ ਅੱਜ ਆਉਣਾ ਸੀ, ਸਾਨੂੰ ਬੁਢਲਾਡੇ ਤੋਂ ਲੈ ਜਾਏਗਾ ਬਾਈ ਤੂੰ?
ਅੱਛਾ, ਅੱਜ ਆਉਂਗੇ ਤੁਸੀਂ?
ਹਾਂ, ਅੱਜ ਆਉਣਾ ਸੀਗਾ। ਕੁੜੀਆ ਆ ਗੁੜੀਆ ਵਾਲੀ ਬਾਹਲੀ ਕਹੀ ਜਾਂਦੀ ਆਉਣ, ਛੁੱਟੀਆਂ ਹੋ ਗਈਆਂ।
ਅੱਛਾ।
ਹਾਂ, ਕਹਿੰਦੀ ਨਾਨਕੇ ਜਾ ਕੇ ਆਉਣਾਗਾ।
ਕੈ ਕੁ ਵਜੇ ਆ ਜਾਓਗੇ ਬਾਈ?
ਬਸ ਅਸੀਂ ਘੰਟੇ ਕੁ ਤੱਕ ਤੁਰਾਂਗੇ ਬਾਈ।
ਚੱਲ ਕੋਈ ਨਾ, ਮੈਂ ਆਜੂ ਮੂਹਰੇ, ਫਿਰ ਲੈ ਜੂ ਤੁਹਾਨੂੰ।
ਠੀਕ ਆ ਬਾਈ।
ਹਾਂ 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 ਕੋਈ ਨਾ, ਲੈ ਜੂ ਫਿਰ ਮੈਂ। ਚੰਗਾ ਬਾਈ, ਠੀਕ ਆ।
ਚੱਲ ਪੁੱਤ, ਚੱਲਦੇ ਆਂ ਆਪਾਂ, ਕੱਪੜੇ ਕੁੱਪੜੇ ਪਾ, ਤੈਨੂੰ ਨਵਾ ਦਾਂ, ਮੈਂ ਤਿਆਰ ਕਰਦਾ।
ਕਿਹਦਾ ਫੋਨ ਸੀ?
ਉਹ ਤਾਂ ਅਮਨ ਦਾ ਫੋਨ ਸੀਗਾ।
ਅੱਛਾ।
ਹਾਂ, ਉਹ ਛੁੱਟੀਆਂ ਮਿਲ ਗਈਆਂ ਨਾ ਜਵਾਕਾਂ ਨੂੰ, ਉਹ ਰੀਤ ਨੂੰ ਛੱਡਣ ਆਊਗੀ।
ਅੱਛਾ। ਹਲੇ ਕੱਲ ਤਾਂ ਛੁੱਟੀਆਂ ਮਿਲੀਆਂ ਨਹੀਂ ਆ, ਕੰਮ ਕੁੰਮ ਤਾਂ ਕਰਵਾ ਲੈਂਦੀ ਉਹਦਾ।
ਕੰਮ ਤਾਂ ਉਹ ਕਹਿੰਦੀ ਮੈਂ ਕਾਪੀਆਂ ਨਾਲ ਲਿਆਉਂਗੀ, ਕਹਿੰਦੀ ਇੱਥੇ ਕਰਵਾ ਦਿਓ ਤੁਸੀਂ। ਤੇ ਉਹ ਰੀਤ ਤੈਨੂੰ ਪਤਾ ਹੀ ਆ, ਜਦੋਂ ਛੁੱਟੀਆਂ ਮਿਲ ਜਾਂਦੀਆਂ ਨੇ ਬਸ ਉਹਨੂੰ ਤਾਂ ਐ ਵੀ ਨਾਨਕੇ ਭੱਜਾਂ ਮੈਂ।
ਲੈ ਇੱਥੇ ਕੀ ਕਰਵਾ ਦੋ, ਇੱਥੇ ਉਹ ਕਿਹੜਾ ਕੰਮ ਕਰੂਗੀ, ਕਿਹੜਾ ਸੁਣਦੀ ਹੈਗੀ ਕਿਸੇ ਦੀ, ਇੱਥੇ ਉਹ ਕੰਮ ਕਿਹੜਾ ਕਰੂਗੀ? ਜਦੋਂ ਵੀ ਕਹਿਣਾ ਕੰਮ ਨੂੰ, ਪਿਛਲੀ ਵਾਰ ਵੀ ਤਾਂ ਆਈ ਸੀ, ਉਹਦੀ ਖੇਡਣ ਦਾ ਲਾਲਚ ਵਾਲਾ ਕਰਦੀ ਉਹ ਤਾਂ, ਜੇ ਝਿੜਕ ਦਾਂਗੇ ਫਿਰ ਅੱਗੋਂ ਰੋਣ ਲੱਗ ਜਾਂਦੀ ਹੈਗੀ।
ਉਹ ਚੱਲ ਕੋਈ ਨਾ, ਘੰਟਾ ਅੱਧਾ ਘੰਟਾ ਪੜ੍ਹਾ ਦਿਆ ਕਰੀਂ ਤੂੰ।
ਕੀ ਪੜ੍ਹਾ ਦਿਆ ਕਰੀ, ਮੇਰੇ ਕੋਲ ਤਾਂ ਕੰਮ ਬਥੇਰੇ, ਮੇਰੇ ਤੋਂ ਨਹੀਂ ਪੜਾਇਆ ਪੜੂਆ ਜਾਂਦਾ ਕਿਸੇ ਦੇ ਜਵਾਕਾਂ ਨੂੰ।
ਬਥੇਰੀਆਂ।
ਹਾਂ ਨਾਲੇ
ਚੰਗਾ ਚੰਗਾ, ਤੇਰਾ ਸੁਭਾਅ ਨਹੀਂ ਬਦਲਦਾ ਹੈਗਾ, ਤੂੰ ਤਾਂ ਐਂ ਕਰੀ ਜਾਵੇਂਗੀ। ਤੂੰ ਮੇਰੀ ਗੱਲ ਸੁਣ, ਹੁਣ ਜਦੋਂ ਗੁਰਪ੍ਰੀਤ ਜਦੋਂ ਅਮਨ ਆ ਗਈ ਨਾ, ਉਹਦੇ ਮੂਹਰੇ ਨਾ ਇਹੋ ਜਿਹੀਆਂ ਗੱਲਾਂ ਕਰੀਂ ਤੂੰ, ਅਗਲੀ ਦਾ ਦਿਲ ਟੁੱਟ ਜੂਗਾ। ਉਹ ਤਾਂ ਪਹਿਲੇ ਦੁਖੀ ਹੋ ਜਾਂਦੀ ਹੈ ਵਿਚਾਰੀ ਜਦੋਂ ਤੂੰ ਹਾਂ ਬੋਲਦੀ ਆ।
ਦਿਲ ਟੁੱਟਣ ਵਾਲੀ ਕਿਹੜੀ ਗੱਲ ਆ, ਨਾਲੇ ਉਹਨੂੰ ਆਪ ਨੂੰ ਨਹੀਂ ਪਤਾ ਹੈਗਾ ਵੀ ਇੱਥੇ ਮੈਂ ਜਵਾਕੜੀ ਨੂੰ ਛੱਡ ਕੇ ਜਾਊਂਗੀ। ਨਾਲੇ ਉਹ ਇੰਨੀਆਂ ਸ਼ਰਾਰਤਾਂ ਕਰਦੀ ਆ, ਮਗਰੋਂ ਸਾਰਾ ਦਿਨ ਪਿੱਛੇ ਪਿੱਛੇ ਫਿਰਨਾ ਪੈਂਦਾ ਉਹਦੇ ਇੱਕ ਜਾਣੇ ਨੂੰ ਤਾਂ।
ਉਹ ਫਿਰ ਜਵਾਕ ਨੂੰ ਕੌਣ ਕਹੇ ਉਹਨਾਂ ਨੂੰ ਜੇ ਸ਼ਰਾਰਤਾਂ ਨਾ ਕਰਨ, ਜਵਾਕ ਤਾਂ ਸ਼ਰਾਰਤਾਂ ਕਰਦੇ ਹੀ ਹੁੰਦੇ ਨੇ।
ਫਿਰ ਜਿਹਨੇ ਆਉਣਾ ਹੀ ਆ, ਦੋ ਦਿਨ ਆਪ ਰਹਿ ਕੇ ਉਹਨੂੰ ਨਾਲ ਹੀ ਲੈ ਜੇ। ਹੁਣ ਮਹੀਨਾ ਉਹਨੂੰ ਕੌਣ ਸਾਂਭੂ ਇੱਥੇ, ਜਵਾਕ ਨਿਆਣਾ ਉਹਨੂੰ ਵੀ ਸਾਂਭਣਾਗਾ।
ਜਵਾਕ ਤਾਂ ਮੇਰੀ ਗੱਲ ਸੁਣ, ਜਵਾਕਾਂ ਨੂੰ ਹੁੰਦਾ ਚਾਅ ਵੀ ਅਸੀਂ ਨਾਨਕੇ ਜਾਈਏ। ਹੁਣ ਭਲਾ ਘਰੇ ਕਿੱਥੇ ਸਰਦਾ ਕੰਮ ਹੁੰਦਾ।
ਫਿਰ ਭੂਆ ਕੋਲੇ ਵਗ ਜਾਣ, ਭੂਆ ਕੀ ਬਾੜਦੀ ਨਹੀਂ ਹੈਗੀ ਉਹਨਾਂ ਨੂੰ, ਆਈ ਵਾਰੀ ਮੂੰਹ ਚੱਕ ਕੇ ਨਾਨਕੇ ਆ ਜਾਂਦੇ ਨੇ।
ਜਿੱਧਰ ਜਵਾਕ ਦਾ ਮੋਹ ਪਿਆਰ ਹੁੰਦਾ ਅਗਲਾ ਉੱਧਰ ਹੀ ਜਾਂਦਾ ਹੁੰਦਾ ਹੈਗਾ।
ਉੱਥੇ ਵੀ ਵਗ ਜੂਗੀ, ਦਸ ਦਿਨ ਉੱਥੇ ਲਾ ਆਊਗੀ, ਮਹੀਨੇ ਦੀਆਂ ਛੁੱਟੀਆਂ ਨੇ। ਉਹ ਤਾਂ ਉਹ ਪੰਦਰਾਂ ਦਿਨ ਕਹਿੰਦੀ ਸੀ। ਚੱਲ ਇੱਕ ਬਰਿਆਂ ਦਾ ਮੇਲਾ ਆ ਗਿਆ ਤਾਂ ਕਰਕੇ ਉਹਨੂੰ ਆਇਆ ਵੀ ਹੁਣ ਮੈਂ ਮੇਲੇ ਤੇ ਵੀ ਜਾ ਆਉਂਗੀ, ਛੇਤੀ ਆ ਜਾ ਮੈਂ।
ਲੈ ਇੰਨੀ ਗਰਮੀ ਆ, ਉਹਨੂੰ ਮੇਲਿਆਂ ਦੀ ਪੈ ਰਹੀ ਆ, ਵੀ ਘਰੇ ਨੀ ਬੈਠੇ ਜਾਂਦੇ ਟਿੱਕੇ ਤੇਰੇ ਤੋਂ।
ਓਏ ਚੰਗਾ ਚੰਗਾ, ਜਵਾਕਾਂ ਨੂੰ ਚਾਅ ਹੁੰਦਾ ਯਾਰ, ਤੂੰ ਕਿਉਂ ਬੋਲੀ ਜਾਂਦੀ ਐਵੇਂ?
ਫਿਰ ਨੂੰ ਤਾਂ ਬਾਹਲੀ ਰਹਿੰਦੀ ਆ। ਬਸ ਤੁਸੀਂ ਤਾਂ ਮੈਨੂੰ ਹੀ ਕਹੀ ਆਇਆ ਕਰੋ।
ਚੱਲ ਚੰਗਾ, ਤੂੰ ਮੈਨੂੰ ਪਾਣੀ ਦਾ ਗਲਾਸ ਲਿਆ ਦੇ, ਫਿਰ ਮੈਂ ਜਾਨਾਗਾ। ਆਉਣ ਵਾਲੀ ਹੋਊ ਉਹਨਾਂ ਦੀ ਬੱਸ, ਬੁਢਲਾਡੇ ਤੋਂ ਲੈ ਕੇ ਆਉਣਾ ਉਹਨਾਂ ਨੂੰ ਮੈਂ।
ਆਹੋ ਆਹੋ ਲਿਆ, ਹੋਰ ਕਿਹੜਾ ਕੋਈ ਕੰਮ ਹੈ?
ਉਹੀ ਬੋਲੀ ਜਾਂਦੀ ਐ।
ਲੈ ਹਲੇ ਸਵੇਰ ਦਾ ਕੰਮ ਨਹੀਂ ਨਿਬੇੜਿਆ ਹੈਗਾ, ਮਹਾਰਾਣੀਆਂ ਨੂੰ ਤੜਕੇ ਆਉਣ ਦੀ ਹੋ ਗਈ, ਬਸ ਤਾਂ ਜਾਈਏ ਉੱਥੇ। ਨਾ ਭੈਣ ਦਾ ਫੋਨ ਆਇਆ ਕਿਵੇਂ ਮਿੰਟ 'ਚ ਤਿਆਰ ਹੋ ਗਿਆ ਵੀ ਮੈਂ ਉਹਨੂੰ ਲੈਣ ਜਾਣਾ। ਜੇ ਕਿਤੇ ਕਿਸੇ ਮੇਰੇ ਭੈਣ ਭਰਾ ਦਾ ਫੋਨ ਆਇਆ ਹੁੰਦਾ ਜਾਂ ਕਦੇ ਮੈਂ ਕੰਮ ਭੇਜਿਆ ਹੁੰਦਾ ਵੀ ਆਹ ਚੀਜ਼ ਲਿਆ ਦੇ, ਉਹਦੀ ਜਵਾਬ ਦਿੰਦਾ ਨਾ ਮੇਰੇ ਤੋਂ ਨਹੀਂ ਜਾਇਆ ਜਾਂਦਾ, ਗਰਮੀ ਵਾਲੀ ਆ, ਫੇਰ ਲਿਆ ਦੂੰਗਾ। ਹੁਣ ਜਵਾਬ ਦਿੰਦਾ ਨਾ ਆਪਦੀ ਭੈਣ ਨੂੰ, ਸਵਾਦ ਤਾਂ ਫੇਰ ਸੀ। ਹੂੰ।
ਐਂ ਕਰੋ, ਤੁਸੀਂ ਬੈਠੋ ਇੱਥੇ, ਮੈਂ ਬੁਲਾਉਣਾ ਗੁਰਪ੍ਰੀਤ ਨੂੰ, ਪਾਣੀ ਤਾਂ ਨਹੀਂ ਲਿਆਊਗੇ ਨੇ।
ਠੀਕ ਆ ਬਈ।
ਗੁਰਪ੍ਰੀਤ
ਹਾਂਜੀ।
ਆ ਪਾਣੀ ਲਿਆ, ਭੈਣ ਹੋਰੀ ਆਏ ਨੇ।
ਆਉਣੀ ਆ ਲੈ ਕੇ।
ਆ ਜਾ। ਹੋਰ ਸੁਣਾਓ ਬਾਈ, ਠੀਕ ਠਾਕ ਹੈ ਸਾਰੇ?
ਹਾਂ ਬਈ, ਠੀਕ ਠਾਕ, ਵਧੀਆ।
ਚਲੋ ਵਧੀਆ। ਕਈ ਕੁ ਵਜੇ ਚੜ ਗਏ ਫਿਰ?
ਹੋ
ਅੱਛਾ, ਜਦੋਂ ਫੋਨ ਕਰਿਆ ਉਹਦੀ ਆ ਗਏ ਤੁਸੀਂ ਤਾਂ ਹੈ।
ਹਾਂ ਬਈ, ਜੇ ਤੈਨੂੰ ਫੋਨ ਕਰਿਆਗਾ, ਬਸ ਮੈਂ ਕੰਮ ਧੰਦਾ ਜਿਹਾ ਕਰਕੇ ਤੇ ਉਹਦੀ ਅਹ, ਫਿਰ ਅਸੀਂ ਕੁੜੀ ਨੂੰ ਤਿਆਰ ਕਰਤਾ ਮੈਂ, ਉਹਦੀ ਆ ਗਏ ਫਿਰ ਅਸੀਂ।
ਉਹ ਤਾਂ ਠੀਕ ਹੈ।
ਹਾਂ, ਇੱਕ ਤਾਂ ਆਪਣੇ ਬੱਸਾਂ ਦਾ ਬਾਹਲਾ ਉਹ ਆ ਉੱਥੇ, ਤਈਂ ਤੈਨੂੰ ਫੋਨ ਕਰਿਆ।
ਹੋਰ ਫਸਲ ਬਾਈ ਠੀਕ? ਹਾਂ, ਹੋਰ ਲੱਗੇ ਤਾਂ ਨਹੀਂ ਜੀਰੀ ਲਾਉਣ?
ਨਾ, ਅਜੇ ਤਾਂ ਲੱਗੇ ਨਹੀਂ ਹੈਗੇ ਜੀ ਲਾਉਣ ਤਾਂ।
ਉਹ ਗਰਮੀ ਬਾਹਲੀ ਹੈ।
ਹੋਰ ਬਈ, ਗਰਮੀ ਬਾਹਲੀ ਪੈਂਦੀ ਹੈਗੀ।
ਹੋਰ ਚੱਲ ਵਧੀਆ ਕਰਿਆ ਬਈ ਤੂੰ ਮੈਨੂੰ ਫੋਨ ਕਰਤਾ, ਹੋਰ ਉੱਥੇ ਖੜਨਾ ਬਹੁਤ ਹੋ ਜਾਂਦਾ, ਔਖਾ ਹੋ ਜਾਂਦਾ।
ਹੋਰ ਹੋਰ ਬਈ, ਗਰਮੀ ਬਾਹਲੀ ਸੀ, ਫਿਰ ਆਹ ਕੁੜੀ ਨੀ ਟਿਕਦੀ ਸੀਗੀ ਉੱਥੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ। ਲਓ ਪਾਣੀ ਪੀ ਦੀਦੀ, ਲੈ ਪਾਣੀ। ਹੋਰ ਠੀਕ ਸੀ ਦੀਦੀ ਸਾਰੇ ਘਰੇ?
ਹਾਂ, ਠੀਕ ਠਾਕ ਸਾਰੇ ਵਧੀਆ। ਆਪਣੇ ਦੱਸ, ਠੀਕ ਹੋ ਤੁਸੀਂ?
ਹਾਂ ਹਾਂ ਵਧੀਆ ਵਧੀਆ ਸਾਰੇ ਵਧੀਆ।
ਮੈਂ ਤਾਂ ਇਹ ਕਹਿੰਦਾ, ਮੈਂ ਕਿਹਾ ਚੱਲ ਵਧੀਆ ਤੂੰ ਫੋਨ ਕਰਤਾ, ਤੇ ਉੱਥੇ ਤਾਂ ਖੜਨਾ ਬਹੁਤ ਔਖਾ ਹੋ ਜਾਂਦਾ ਗਰਮੀ 'ਚ।
ਹੋਰ ਬਈ, ਗਰਮੀ ਬਾਹਲੀ ਸੀਗੀ ਫਿਰ।
ਇੱਕ ਆਪਣੇ ਬੱਸਾਂ ਨਹੀਂ ਨਾ ਆਉਂਦੀਆਂ ਹੈਗੀਆਂ।
ਹੋਰ ਬਈ, ਬੱਸਾਂ ਦਾ ਉਹ ਹੈਗਾ, ਬੱਸਾਂ ਨਹੀਂ ਆਉਂਦੀਆਂ ਹੈਗੀਆਂ।
ਹੁਣ ਲਾ ਲਾ ਤੂੰ ਤਿੰਨ ਸਾਢੇ ਤਿੰਨ ਵਜੇ ਬੱਸ ਆਊਗੀ ਆਪਣੇ।
ਹਾਂ, ਬਸ ਉਹਦੀ ਉਹੀ ਟਾਈਮ ਆਊਗਾ ਫਿਰ, ਇੰਨਾ ਇੰਨਾ ਚੱਕਰ ਬਈ ਉੱਥੇ ਫਿਰ ਕੁੜੀ ਨਹੀਂ ਖੜਦੀ ਸੀਗੀ।
ਇੱਕ ਜਵਾਕਾਂ ਦਾ ਔਖਾ ਹੋ ਜਾਂਦਾ।
ਹੋਰ ਬਈ, ਬਿਮਾਰ ਹੋ ਜਾਂਦੀ ਫਿਰ।
ਇੱਕ ਆਇਆ ਨਾ, ਇੱਕ ਬੱਸ ਆ ਉਹੀ ਗੇੜੇ ਲਾਉਂਦੀ ਆ ਹੁਣ।
ਹਾਂ, ਉਹੀ ਗੇੜੇ ਲਾਉਂਦੀ ਆ।
ਹੂੰ ਚੱਲ ਐਂ ਕਰੋ, ਤੁਸੀਂ ਕਰੋ ਗੱਲਾਂ ਬਾਤਾਂ ਹੈ, ਤੇ ਮੈਂ ਆਰਾਮ ਕਰ ਲਾਂ ਦਸ ਮਿੰਟ।
ਹੋਰ ਰੀਤ, ਕਰ ਲਿਆ ਕੰਮ ਸਕੂਲ ਦਾ ਕਿ ਰਹਿ ਗਿਆ?
ਕਰ ਲਿਆ।
ਕਰ ਵੀ ਲਿਆ?
ਹਾਂ।
ਹਲੇ ਛੁੱਟੀਆਂ ਤਾਂ ਤੈਨੂੰ ਪਰਸੋਂ ਮਿਲੀਆਂ, ਤੂੰ ਸਾਰਾ ਕੰਮ ਹੀ ਨਿਬੇੜਤਾ ਹੈ।
ਹਾਂ।
ਫਿਰ ਤਾਂ ਵਿਹਲੀ ਹੋ ਕੇ ਆਈ ਆ ਨਾਨਕੇ।
ਹੋਰ ਕਹਿੰਦੀ ਮੈਂ ਨਾਨਕੇ ਜਾਣਾਗਾ, ਨਾਲੇ ਕਹਿੰਦੀ ਬਰਾਂ ਦਾ ਮੇਲਾ ਗਾ ਮੰਮਾ, ਉਹ ਦੇਖ ਕੇ ਆਉਣਾਗਾ, ਤੇ ਮੈਂ ਕਿਹਾ ਚੱਲ ਤੈਨੂੰ ਛੱਡ ਆਉਣੀ ਹੈਗੀ।
ਐਨੀ ਗਰਮੀ 'ਚ ਹੈ, ਤੈਨੂੰ ਗਰਮੀ ਲੱਗਦੀ ਹੈਗੀ ਮੇਲੇ 'ਚ? ਇੰਨੀ ਗਰਮੀ 'ਚ ਆਈ ਹੈ।
ਜਵਾਕਾਂ ਦਾ ਤਾਂ ਫਿਰ ਚਾਅ ਹੀ ਹੁੰਦਾਗਾ।
ਹਾਂ, ਉਹ ਤਾਂ ਹੈ ਹੀ।
ਹਾਂ, ਜਵਾਕਾਂ ਦਾ ਚਾਅ ਹੀ ਹੁੰਦਾ ਮੇਲਿਆਂ ਦਾ।
ਚੱਲ ਵਧੀਆ ਕੀਤਾ ਆ ਗਈ।
ਹੋਰ ਇਹਨੇ ਤਾਂ ਮੈਨੂੰ ਸਵੇਰ ਦੇ ਕੰਮ ਨਹੀਂ ਕਰਨ ਦਿੱਤੇ, ਕਾਹਲੀ ਕਰੀ ਗਈ ਆ। ਫਿਰ ਮੈਂ ਵੀਰੇ ਨੂੰ ਫੋਨ ਕਰਕੇ ਪੁੱਛਿਆ।
ਅੱਛਾ।
ਹਾਂ, ਵੀ ਵੀਰੇ ਸਾਨੂੰ ਉੱਥੋਂ ਲੈ ਜਾਏਗਾ? ਫਿਰ ਆਪਣੇ ਇੱਕ ਬੱਸਾਂ ਦਾ ਪੰਗਾ ਦੇਖ, ਬੱਸਾਂ ਨਹੀਂ ਆਉਂਦੀਆਂ ਗੀਆਂ।
ਹਾਂ, ਉਹ ਤਾਂ ਫਿਰ ਟਾਈਮ ਇੰਨਾ ਟਾਈਮ ਤੁਹਾਨੂੰ ਵੀ ਬੈਠਣਾ ਉਹ ਤੇ ਔਖਾ ਹੋ ਜਾਂਦਾ।
ਹੋਰ ਫਿਰ ਹਾਂ, ਗਰਮੀ ਕਰਕੇ।
ਬੱਚੇ ਨਹੀਂ ਖੜਦੇ ਨਾ, ਗਰਮੀ ਜ਼ਿਆਦਾ ਆ ਗਈ, ਉਹਦੇ ਕਰਕੇ ਔਖਾ ਹੋ ਜਾਂਦਾ। ਰਹੋਗੇ ਫਿਰ ਤੁਸੀਂ ਵੀ?
ਨਾ, ਮੈਂ ਤਾਂ ਫਿਰ ਮੁੜੂੰਗੀ, ਇਹਨੂੰ ਛੱਡ ਕੇ ਜਾਊਂਗੀ।
ਅੱਛਾ ਅੱਛਾ।
ਹਾਂ, ਇਹਨੂੰ ਛੱਡ ਕੇ ਜਾਊਂਗੀ, ਫਿਰ ਘਰੇ ਨਹੀਂ ਸਰਦਾ ਕੰਮ ਦਾ, ਕੰਮ ਵਾਲਾ ਗਾ।
ਰਹਿ ਜੂਗੀ ਤੁਹਾਡੇ ਬਿਨਾਂ ਮੈਂ ਕਿਹਾ ਇੰਨੇ ਦਿਨ?
ਨਾ, ਰਹਿ ਜੂਗੀ।
ਅੱਛਾ, ਮੈਂ ਕਿਹਾ ਨਹੀਂ ਤੁਸੀਂ ਰਹਿ ਜਾਂਦੇ ਹੋ ਨਾ ਦੋ ਚਾਰ ਦਿਨ ਕੋਲੇ, ਵੀ ਫਰਕ ਹੁੰਦਾ ਜਵਾਕ ਨਾਲ ਚ।
ਨਾ ਨਾ, ਰਹਿ ਜੂਗੀ ਇਹ। ਨਾ, ਰਹਿ ਜਾਂਦੀ ਹੈਗੀ, ਐਂ ਤਾਂ ਕੁਛ ਨਹੀਂ ਕਹਿੰਦੀ ਇਹ। ਬਸ ਇਹਨੂੰ ਕੰਮ ਧੰਦਾ ਜਿਹਾ ਕਰਾ ਦਿਆ ਕਰੋ, ਥੋੜਾ ਮੋਟਾ ਪੜ੍ਹਾ ਦਿਆ ਕਰੋ ਮਗਰੋਂ, ਵੀ ਥੋੜਾ ਘਣਾ ਰਹਿੰਦਾ ਇਹਦਾ ਕੰਮ ਕਰਨ ਵਾਲਾ ਹਜੇ।
ਹੁਣ ਤਾਂ ਟਾਈਮ ਨਾ ਕੰਮਾਂ 'ਚ ਮੇਰੇ ਕੋਲ ਵੀ ਟਾਈਮ ਨਹੀਂ ਹੁੰਦਾ ਹੈਗਾ ਬਿਲਕੁਲ ਹੀ। ਚਲ ਕੋਈ ਨਾ, ਦੇਖ ਲਿਆ ਕਰੂੰਗੀ ਜੇ ਪੰਜ ਦਸ ਮਿੰਟ ਨਿਕਲ ਜਾ ਕਰਨਗੇ, ਕੋਈ ਨਾ ਪੜ੍ਹਾ ਦੂੰ।
ਦਸ ਪੰਜ ਮਿੰਟ ਕੋਈ ਗੱਲ ਨਹੀਂ, ਵਿੱਚ ਦੀ ਕੱਢ ਲਿਆ ਕਰੀ। ਹਾਂ, ਇਹਨੂੰ ਪੜ੍ਹਾ ਦਿਆ ਕਰੀ, ਤੇ ਉਹਨੇ ਹੋਰ ਕੰਮ ਕਰ ਰੱਖਿਆ ਗਾ, ਥੋੜੀ ਰਹਿੰਦਾ ਕੰਮ ਕਰਨ ਵਾਲਾ।
ਅੱਛਾ ਅੱਛਾ।
ਹਾਂ, ਹੋਰ ਫਤਿਹ ਨੀ ਦਿਸਦਾ ਗਾ, ਕਿੱਥੇ ਹੈਗਾ?
ਉਹ ਸੁੱਤਾ ਪੈ ਗਿਆ ਦੀਦੀ, ਬਸ ਨਹਾ ਕੇ ਨਾ ਸੌਂ ਗਿਆ।
ਅੱਛਾ।
ਅੱਜ ਸੁਬਾਹ ਜਲਦੀ ਉੱਠ ਗਿਆ ਸੀਗਾ ਤੇ ਤਾਂ ਕਰਕੇ ਸੁੱਤਾ ਪੈ ਗਿਆ।
ਅੱਛਾ।
ਮੈਂ ਵੀ ਬਸ ਹੁਣੇ ਕੰਮ ਜਿਹਾ ਨਿਬੇੜ ਕੇ ਹਟੀ ਸੀਗੀ, ਉਧਰ ਰੋਣ ਜੇ ਲੱਗ ਗਿਆ, ਫਿਰ ਮੈਂ ਦੁੱਧ ਪਿਆ ਕੇ ਉਹਨੂੰ ਸਵਾਤਾ।
ਅੱਛਾ। ਅੱਛਾ, ਚੱਲ ਨਾਲੇ ਇਹ ਉਹਨੂੰ ਖੜਾ ਲਿਆ ਕਰੂਗੀ, ਦਸ ਮਿੰਟ ਤੂੰ ਕੰਮ ਕਰ ਲਿਆ ਕਰੀ, ਫਿਰ ਇਹਨੂੰ ਦਸ ਮਿੰਟ ਤੂੰ ਉਹੀ ਪੜ੍ਹਾ ਦਿਆ ਕਰੀ।
ਤੁਹਾਨੂੰ ਵੀ ਪਤਾ ਬੱਚੇ ਕਰਕੇ ਨਾ ਟਾਈਮ ਨਹੀਂ ਲੱਗਦਾ। ਉਹ ਤਾਂ ਆਪਦੇ ਪਾਪਾ ਕੋਲੇ ਵੀ ਨਹੀਂ ਜਾਂਦਾ ਹੈਗਾ। ਮੈਂ ਵੀ ਕਈ ਵਾਰ ਰੋਟੀ ਬਣਾਉਣੀ ਆ ਨਾ, ਕੋਲੇ ਬਿਠਾ ਕੇ ਉਹਨੂੰ ਖੇਡੇ ਲਾ ਕੇ ਫਿਰ ਰੋਟੀ ਬਣਾਉਣੀ ਆ। ਮੇਰੇ ਕੋਲ ਹੀ ਕਹੂਗਾ ਮੈਂ ਮੰਮਾ ਕੋਲ ਹੀ ਜਾਣਾ, ਮੰਮਾ ਕੋਲ।
ਨਾ, ਇਹ ਕੋਈ ਗੱਲ ਨਹੀਂ, ਚੌੜ ਚੂੜ ਤਾਂ ਘੱਟ ਹੀ ਕਰ, ਤੁਹਾਨੂੰ ਵੀ ਪਤਾ ਦੇਖ ਇਹ ਨਹੀਂ ਚੌੜ ਨਹੀਂ ਕਰਦੀ ਗੀ ਤੇ ਕੋਈ।
ਨਾ ਜੋ ਪਿਛਲੀ ਵਾਰ ਤੁਸੀਂ ਆਏ ਸੀਗੇ ਸੈਕਿੰਡ ਸ਼ਨੀਵਾਰ ਵਾਰ ਨੂੰ, ਐਤਵਾਰ ਨੂੰ, ਉਦੋਂ ਇਹਨੇ ਮਾਰਿਆ ਜੋ ਤੁਸੀਂ ਤਾਏ ਕੇ ਘਰੇ ਗਏ ਸੀ। ਮਾਰਦੀ ਇਹ, ਮਾਰਦੀ ਕਿਉਂ ਨਹੀਂ ਹੈਗੀ?
ਨਾ ਚੱਲ ਕੋਈ ਗੱਲ ਨਹੀਂ, ਇਹਨੂੰ ਮੈਂ ਸਮਝਾ ਦੂੰਗੀ ਤਾਂ ਮੈਂ ਕਹਿ ਦੂੰ, ਕੋਈ ਗੱਲ ਨਹੀਂ।
ਉਹ ਨਾ ਬੱਚਾ ਗਾ, ਫਿਰ ਰੋਣ ਲੱਗ ਜਾਂਦਾ ਹੈਗਾ, ਫਿਰ ਮੈਨੂੰ ਗੁੱਸਾ ਆ ਜਾਂਦਾ ਵੀ ਚਲ ਕਾਹਤੋਂ ਮਾਰਿਆ ਜਵਾਕ ਦੇ। ਮੈਂ ਨਹੀਂ ਅੱਜ ਤੱਕ ਉਹਦੇ ਹੱਥ ਲਾਇਆ, ਲੜਦੀ ਹੈ ਤਾਂ ਉਹਦੇ ਨਾਲ।
ਨਾ ਕੋਈ ਗੱਲ ਨਹੀਂ ਭਾਬੀ, ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ।
ਨਿਆਣਾ ਜਵਾਕ ਹੈ ਨਾ, ਕਈ ਵਾਰ ਜ਼ਿਆਦਾ ਮਾਰਿਆ ਫਿਰ ਔਖਾ ਹੋ ਜਾਂਦਾ।
ਜਵਾਕਾਂ ਦਾ ਚੱਲ ਕੋਈ ਗੱਲ ਨਹੀਂ, ਜਵਾਕ ਤਾਂ ਫਿਰ ਐ ਮਾੜੀ ਮੋਟੀ ਚੌੜ ਕਰਦੀ ਹੁੰਦੇ ਨੇਗੇ।
ਉਹ ਤਾਂ ਚੱਲ ਕੋਈ ਨਾ, ਫਿਰ ਬਾਹਲੀ ਚੌੜ ਵੀ ਨਹੀਂ ਨਾ ਜਵਾਕਾਂ ਨੂੰ ਚੰਗੀ ਹੁੰਦੀ।
ਹਾਂ, ਨਹੀਂ ਨਹੀਂ, ਚੌੜ ਤਾਂ ਕਾਹਨੂੰ ਕਰਦੀ ਹੈਗੀ ਇਹ।
ਨਾਲੇ ਦੀਦੀ ਤੁਸੀਂ ਇਹਨੂੰ ਇਹਦੀ ਭੂਆ ਕੋਲੇ ਛੱਡ ਆਉਂਦੇ ਨਾ, ਉੱਥੇ ਵਧੀਆ, ਨਾਲੇ ਉਹਦੇ ਜਵਾਕ ਵੀ ਇਹਦੇ ਇਹਦੇ ਜਿੱਡੇ ਨੇ, ਉਹਨਾਂ ਨਾਲ ਵਧੀਆ ਖੇਡਦੀ ਏ।
ਫਿਰ ਆਇਆ ਭਾਬੀ, ਇਹਦਾ ਜੀ ਉਰੇ ਲੱਗਦਾਗਾ, ਕਹਿੰਦੀ ਮੈਂ ਨਾਨਕੇ ਜਾਣ ਨਾਲ ਮੈਂ ਬਰਿਆਂ ਦਾ ਮੇਲਾ ਦੇਖ ਕੇ ਆਉਣਾਗਾ, ਤੇ ਤਾਂ ਕਰਕੇ ਮੈਂ ਕਿਹਾ ਚੱਲ ਤੈਨੂੰ ਦੋ ਦਿਨ ਛੱਡਣੇ, ਫਿਰ ਚੱਲ ਕੋਈ ਗੱਲ ਨਹੀਂ, ਤੇ ਛੁੱਟੀਆਂ ਵਾਲੀਆਂ ਪਈਆਂ ਨੇ, ਪੰਦਰਾਂ ਦਿਨ ਉੱਥੇ ਲਾ ਆਊਗੀ। ਜਵਾਕਾਂ ਦਾ ਤੈਨੂੰ ਪਤਾ ਦੇਖ।
ਉਰੇ ਕੀ ਇਹਦਾ ਬਾਹਲਾ ਜੀ ਲੱਗਦਾ ਗਾ, ਉੱਥੇ ਵੀ ਤਾਂ ਜੀ ਲੱਗੂ ਹੀ। ਤੁਸੀਂ ਤਾਂ ਬਸ ਆਪ ਹੀ ਕਹੀ ਜਾਂਦੇ ਹੋ ਵੀ ਇੱਥੇ ਰਹੂਗੀ, ਇੱਥੇ ਰਹੂਗੀ। ਮੈਂ ਨਾ ਉਹਨੂੰ ਕਿ ਇੰਨੀ ਤਾਂ ਗਰਮੀ ਹੈਗੀ, ਨਿਆਣੀ ਹੈ ਜਵਾਕੜੀ ਹੈ, ਤੁਹਾਡੀ ਬਾਹਲਾ ਜੀ ਕਰਦਾ ਹੋਣਾ ਵੀ ਮੈਂ ਵੀ ਇੱਥੇ ਨਹਾ ਕੇ ਜਾਵਾਂ ਮੇਲੇ ਤੇ।
ਨਹੀਂ ਭਾਬੀ, ਨਹੀਂ ਭਾਬੀ, ਇਹ ਕਹਿੰਦੀ ਚੱਲ ਮੈਂ ਚਾਰ ਕੁ ਦਿਨ ਲਾ ਆਉਣੀ ਹੈਗੀ।
ਜਵਾਕ ਵਾਲੀ ਜਿੱਦ ਕਰੀ, ਹੋਰ ਵੀ ਜਵਾਕ ਨਾਨਕੇ ਜਾਂਦੇ ਨੇ, ਫਿਰ ਇਹਨੂੰ ਵੀ ਐ ਹੁੰਦਾ ਵੀ ਮੋਹ ਵੱਧ ਕਰਦੀ ਆ ਉਰੋਂ ਦਾ ਪਿਆਰ ਵੀ ਮੈਂ ਜਦ ਮਾਮੂ ਕੋਲ ਜਾਵਾਂ, ਮਾਮੂ ਕੋਲ ਜਾਂਦਾ। ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਇਹ ਤਾਂ ਮੈਂ ਘੌਲ ਜੀ ਕਰੀਗੀ, ਮੈਂ ਤੈਨੂੰ ਛੱਡ ਕੇ ਆਊਂ, ਛੱਡ ਕੇ ਆਉਂਗੀ।
ਮਰਜ਼ੀ ਆ ਭਈ, ਇਹਨੇ ਜੀ ਜੂ ਨਾ ਲਾਇਆ। ਦੇਖ ਲੈ, ਵਾਰੀ ਵਾਰੀ ਛੱਡਣ ਛੁੱਡਣ ਤਾਂ ਸਾਡੇ ਤੋਂ ਆਈਦਾ ਨਹੀਂ ਹੈਗਾ, ਸਾਨੂੰ ਬਥੇਰੇ ਕੰਮ ਨੇ। ਆਪਦਾ ਲੈ ਜੀ ਫਿਰ ਆ ਕੇ ਇਹਨੂੰ।
ਲੈ ਦੱਸ, ਤਾਂ ਬਾਰ-ਬਾਰ ਕਹੀ ਜਾਂਦੀ ਆ ਭੂਆ ਕੋਲ ਛੱਡਾਂ ਦੀ, ਭੂਆ ਕੋਲ ਛੱਡ ਆਉਂਦੀ, ਵੀ ਜਦੋਂ ਇਹਦਾ ਜੀ ਚਲੋ ਉਰੇ ਲੱਗਦਾ ਗਾ। ਮੇਰਾ ਭਰਾ ਤਾਂ ਬਥੇਰਾ ਚੰਗਾ, ਪਰ ਇਹੀ ਚੰਦਰੀ ਆ, ਕੀ ਕਰਾਂ ਹੁਣ ਫਿਰ ਮੈਂ? ਹੁਣ ਜਵਾਕ ਵੀ ਜਿੱਦ ਪੈ ਰਿਹਾ ਗਾ, ਹੁਣ ਮੈਂ ਜਵਾਕੜੀ ਨੂੰ ਵੀ ਧੱਕੇ ਨਾਲ ਲੈ ਜਾ ਸਕਦੀ ਗੀ। ਜਵਾਕ ਦੇ ਮਨ ਤੇ ਕੀ ਜਾਊਗੀ ਵੀ ਮੈਨੂੰ ਮਾਮੇ ਕੋਲੋਂ ਧੱਕੇ ਨਾਲ ਲਿਆਈ ਮੰਮਾ। ਕੀ ਕਰਾਂ, ਸੱਚੀ ਬਹੁਤ ਔਖਾ ਹੋ ਰਿਹਾ ਗਾ। ਮੇਰੀ ਮਾਂ ਹੁੰਦੀ ਤੇ ਉਹ ਤਾਂ ਮੈਨੂੰ ਫੋਨ ਕਰਕੇ ਪਹਿਲਾਂ ਹੀ ਕਹਿ ਦਿੰਦੀ ਸੀਗੀ ਵੀ ਛੁੱਟੀਆਂ ਹੋ ਗਈਆਂ, ਹੁਣ ਤੂੰ ਛੱਡ ਜਾ ਜਵਾਕਾਂ ਨੂੰ, ਵਧੀਆ ਜੀ ਲਾ ਲੈਣਗੇ, ਇੰਨਾ ਮੋਹ ਪਿਆਰ ਕਰਦੀ ਸੀਗੀ। ਤੇ ਇਹ ਤਾਂ ਪਤਾ ਨਹੀਂ ਕਹੇ ਜੀ ਕਲੈਣੀ ਆਈ ਹੈਗੀ, ਮੱਥੇ ਬਾਟੀ ਪਾ ਲੈਂਦੇ ਸਾਨੂੰ ਤਾਂ ਦੇਖ ਕੇ, ਜਰਦੀ ਹੀ ਨਹੀਂ ਹੈਗੀ ਗੀ। ਜਦੋਂ ਮੇਰੀ ਮਾਂ ਹੁੰਦੀ ਸੀ ਲੈ ਇੰਨਾ ਮੋਹ ਪਿਆਰ ਕਰਦੀ ਸੀਗੀ ਜਵਾਕਾਂ ਨਾਲ। ਮਾਂ ਪਿਓ ਨਾਲੇ ਪੇਕੇ ਹੁੰਦੇ ਨੇ, ਭਾਈ ਭਰਜਾਈ ਕੌਣ ਕਿਸੇ ਦੇ, ਭਾਵੇਂ ਮੇਰਾ ਲੱਖ ਭਰਾ ਮੇਰਾ ਸਾਡਾ ਮੋਹ ਪਿਆਰ ਕਰਦਾ ਗਾ, ਫਿਰ ਉਹ ਗੱਲ ਜੀ ਨਹੀਂ ਨਾ ਬਣਦੀ ਗੀ ਜਿੰਨਾ ਚਿਰ ਹਨਾ ਆਪਦੇ ਆਪਦੇ ਦਿਲੋਂ ਨਾ ਐਂ ਕਹਿਣ ਹਨਾ ਵੀ ਅਸੀਂ ਹਾਂ ਵੀ ਬਾਕੀ ਤੁਹਾਡੇ ਜਵਾਕਾਂ ਨੂੰ ਅਸੀਂ ਰੱਖ ਲਾਂਗੇ, ਚੱਲ ਛੁੱਟੀਆਂ ਨੇਗੀਆਂ। ਤੇ ਉਹ ਤਾਂ ਐ ਮੈਨੂੰ ਵਾਰ-ਵਾਰ ਸੁਣਾਈਆਂ ਕਰੀ ਜਾਂਦੀ ਹੈਗੀ ਆ ਕਿ ਭੂਆ ਕੋਲੇ, ਭੂਆ ਕੋਲੇ, ਵੀ ਚੱਲ ਜਵਾਕ ਆ ਚਾਰ ਦਿਨ ਲਾ ਜੂਗਾ ਹਨਾ। ਜਦੋਂ ਇਹੋ ਜਿਹੀਆਂ ਚੰਦਰੀਆਂ ਭਰਜਾਈਆਂ ਆ ਜਾਣ, ਉਦੋਂ ਆਪਦਾ ਵੀ ਨੀ ਦਿਲ ਕਰਦਾ ਪੇਕੇ ਆਉਣ ਨੂੰ। ਕੀ ਕਰੀਏ, ਮਜਬੂਰੀ ਆ ਹਨਾ, ਬੱਚਿਆਂ ਦਾ ਵੀ ਮਾਣ ਅੰਦਰ ਰੱਖਣਾ ਪੈਂਦਾ ਗਾ।
ਲਓ ਚਾਹ ਪੀ ਲਓ।
ਗਰਮ ਨਾ ਹੋਵੇ ਪੁੱਤ, ਲੈ ਮੈਂ ਠੰਡੀ ਚੱਲ ਠੀਕ।
ਨਾ, ਮੈਂ ਠੰਡੀ ਕਰਕੇ ਲੈ ਕੇ ਆਈ ਸੀ ਦੀਦੀ ਜੀ ਚਾਹ। ਸ਼ਾਮ ਨੂੰ ਜਾਓਗੇ ਫਿਰ ਕੇ ਹੁਣੇ ਜਾਓਗੇ ਥੋੜਾ ਟਾਈਮ ਤੱਕ?
ਨਾ ਬਸ ਮੈਂ ਤਾਂ ਮੁੜੂੰਗੀ ਹੁਣੀ, ਇਹਨੂੰ ਛੱਡ ਕੇ ਮੁੜੂੰਗੀ।
ਅੱਛਾ, ਮੈਂ ਕਿਹਾ ਲਾਸਟ ਹੀ ਵਾਸਤੇ ਜਾਂਦੀ ਹਾਂ।
ਹਾਂ, ਨਾ ਛੱਡ ਕੇ ਮੁੜੂੰਗੀ।
ਭੁੱਖ ਲੱਗੀ ਆ, ਮੈਂ ਚੀਜ਼ੀ ਖਾਣੀ ਆ।
ਕੋਈ ਗੱਲ ਨਹੀਂ ਪੁੱਤ, ਤੇਰੇ ਮਾਮੂ ਨੂੰ ਆ ਜਾਣ ਦੇ, ਉਹ ਤੈਨੂੰ ਚੀਜ਼ੀ ਦਵਾ ਲਿਆਊਗਾ, ਠੀਕ ਆ? ਹੁਣ ਤਾਂ ਗਰਮੀ ਹੋ ਰਹੀ, ਦੁਪਹਿਰਾ ਹੋ ਰਿਹਾ ਹੈਗਾ, ਤੇ ਉਹਨੂੰ ਆ ਜਾ, ਤੈਨੂੰ ਚੀਜ਼ੀ ਦਵਾ ਲਿਆਊਗਾ ਫਿਰ, ਠੀਕ ਆ?
ਨਾ ਐਡੀ ਛੇਤੀ ਨੂੰ ਭੁੱਖ ਲੱਗ ਵੀ ਗਈ? ਹਲੇ ਹੁਣ ਤਾਂ ਚਾਹ ਪੀ ਕੇ ਹਟੀ ਆ, ਕੱਪ ਹਲੇ ਚਾਹ ਲਿਆ ਪਏ ਨੇ।
ਜਵਾਕ ਤਾਂ ਫਿਰ ਭਾਬੀ ਐਂ ਕਰਦੇ ਹੁੰਦੇ ਨੇਗੇ।
ਤੁਸੀਂ ਤਾਂ ਨਾ ਬਾਹਲੀ ਚਮਲਾ ਰੱਖੀ ਆ ਦੁਕਾਨਾਂ ਵਾਲੀ ਚੀਜ਼ਾਂ ਦਾ ਸੁਭਾਅ ਪਾ ਕੇ ਉਹੀ ਇਹਨੂੰ ਚਮਲਾ ਰੱਖਿਆ ਗੱਲ ਗੱਲ ਤੇ ਚੀਜ਼ ਮੰਗਦੀ ਆ।
ਨਾ ਨਾ, ਇੰਨਾ ਦੁਕਾਨ ਤੇ ਤਾਂ ਕਾਹਨੂੰ ਜਾਂਦੀ ਹੈਗੀ ਇਹ ਤਾਂ ਬਸ ਊਂ ਹੀ ਕਹਿਤਾ ਵੀ ਮੰਮੀ ਮੈਂ ਚੀਜ਼ੀ ਲੈ ਕੇ ਆਉਣੀ ਹੈਗੀ।
ਜੇ ਲੈ ਕੇ ਆਉਣੀ ਸੀ ਫਿਰ ਤੁਸੀਂ
ਇੰਨੇ ਕੁ ਤਾਂ ਫਿਰ ਜਵਾਕ ਤੈਨੂੰ ਪਤਾ ਭਾਬੀ, ਤੂੰ ਆਪ ਹੀ ਸਿਆਣੀ ਆ ਹਨਾ, ਵੀ ਜਵਾਕ ਤਾਂ ਕਰਦੀ ਹੁੰਦੇ ਨੇਗੇ।
ਜੇ ਪਤਾ ਹੈ ਵੀ ਮੇਰੀ ਕੁੜੀ ਖਾਂਦੀ ਆ, ਫਿਰ ਹੁਣ ਸ਼ਹਿਰੋਂ ਤਾਂ ਤੁਰੀ ਆਈ ਆ, ਉੱਥੋਂ ਲੈ ਕੇ ਆਉਂਦੀ ਨਾ ਇਹਦੇ ਵਾਸਤੇ ਸਮਾਨ।
ਉਹ ਤਾਂ ਗਰਮੀ ਬਾਹਲੀ ਸੀਗੀ, ਕਿਵੇਂ ਅਸੀਂ ਬਾਜ਼ਾਰ 'ਚ ਜਾਂਦੇ, ਅਸਾਂ ਮਸੀਂ ਉਰਾਂ ਮੋੜ ਤੇ ਆ ਕੇ ਖੜੇ ਆਂਗੇ।
ਲੈ ਬੱਸ ਸਟੈਂਡ ਤੇ ਵੀ ਦੁਕਾਨਾਂ ਹੁੰਦੀਆਂ ਨੇ ਇਹਨਾਂ ਦੇ ਸਮਾਨ ਵਾਲੇ ਖਾਣ ਵਾਲੇ ਤਾਂ।
ਅਸੀਂ ਉਰਾਂ ਆਈਟੀਆਈ ਤੇ ਉਤਰ ਗਏ ਸੀ, ਬੱਸ ਸਟੈਂਡ ਤੇ ਨਹੀਂ ਗਏ ਗਾਹਾਂ।
ਉੱਥੇ ਤਾਂ ਸਮਝ ਕਿੰਨੀਆਂ ਦੁਕਾਨਾਂ ਨੇ, ਤੂੰ ਐਂ ਕਹਿ ਵੀ ਸਿੱਧੀ ਵੀ ਮੈਂ ਲੈ ਕੇ ਨਹੀਂ ਆਉਂਦੀ ਹੈਗੀ।
ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਭਾਬੀ।
ਲੈ ਹੋਰ ਕੀ, ਪਹਿਲਾਂ ਤੁਹਾਨੂੰ ਲੈ ਕੇ ਆਇਆਗਾ, ਹੁਣ ਇਹਦੀ ਚੀਜ਼ ਦੁਕਾਨ ਤੇ ਲੈਣ ਵਗ ਜੂ। ਹੁਣ ਤਾਂ ਬਸ ਇਹੀ ਕੰਮ ਹੈ। ਤੁਸੀਂ ਮਾਮਾ ਧੀ ਨਹੀਂ ਠੀਕ ਆਉਂਦੇ ਉਹਦੇ ਉਹਦੇ ਤੋਂ ਤਾਂ ਉਹਨੇ ਕੀ ਕੰਮ ਕਰਨਾ ਹੋਰ? ਆ ਜਾਂਦੀਆਂ ਨੇ ਇੱਥੇ, ਕੰਮ ਤਾਂ ਹੋਰ ਹੀ ਠੀਕ ਆਉਂਦੇ ਸਾਡੇ।
ਐ ਦੇਖ ਲੈ, ਚੀਜ਼ ਹੀ ਮੰਗੀ ਸੀ ਕੁੜੀ ਨੇ, ਇੰਨਾ ਕੁਝ ਸੁਣਾ ਗਈ।
ਲੈ ਇਹਨਾਂ ਨੇ ਜਿਵੇਂ ਸ਼ਰਮ ਲਾ ਰੱਖੀ ਆ। ਚੱਲ ਕੁੜੀ ਤਾਂ ਨਿਆਣੀ ਆ, ਮਾਂ ਨੂੰ ਤਾਂ ਮਾੜੀ ਮੋਟੀ ਆਉਣੀ ਚਾਹੀਦੀ ਆ ਵੀ ਉਹਨੂੰ ਸਮਝਾ ਦਾਂ। ਹਲੇ ਆਈ ਨੂੰ ਘੰਟਾ ਨਹੀਂ ਹੋਇਆ, ਹੁਣ ਹੀ ਇਹਨਾਂ ਦੀਆਂ ਫਰਮਾਇਸ਼ਾਂ ਸ਼ੁਰੂ ਹੋ ਗਈਆਂ। ਲੈ ਮਾਮੂ ਤੋਂ ਕੋਈ ਨਾ, ਤੇਰੇ ਤੋਂ ਇਹ ਮੰਗਾ ਦੂੰਗੀ। ਕਿਉਂ ਝਾੜਾ ਨਾ ਪੈਸੇ ਲੱਗਦੇ ਇੱਥੇ? ਨਾਲੇ ਹਲੇ ਪੰਦਰਾਂ ਦਿਨ ਰਹੂਗੀ ਕਹਿੰਦੀ, ਸ਼ੁਕਰ ਹੈ ਚਲ ਪੰਦਰਾਂ ਦਿਨ ਰਹੂ, ਮਹੀਨਾ ਨਹੀਂ ਰਹਿੰਦੀ। ਪੰਦਰਾਂ ਦਿਨਾਂ ਚ ਵੀ ਲੈ ਰੋਜ਼ ਜੇ ਦੁਕਾਨ ਤੇ ਜਾਇਆ ਕਰੂਗੀ ਤਾਂ ਜਮੀ ਕੰਮ ਚੱਕ ਦੂਗੀ। ਨਾਲੇ ਉਹਦੇ ਨਾਲ ਮੈਂ ਕਰੂੰਗੀ ਗੱਲ, ਲਿਆ ਕੇ ਦੇਣ ਦੇ ਉਹਨੂੰ ਕੋਈ ਸਮਾਨ, ਫਿਰ ਪੁੱਛੂ ਉਹਨੂੰ।
ਤੂੰ ਕਿਵੇਂ ਸੋਚਾਂ ਜਿਹੀਆਂ 'ਚ ਬੈਠੀ ਆ, ਕੀ ਹੋ ਗਿਆ?
ਮੈਨੂੰ ਕੀ ਹੋਣਾ, ਕੁਛ ਨਹੀਂ ਹੋਇਆ।
ਫਿਰ ਹਾਂ ਇਹ ਬੈਠੀ ਆ ਤੂੰ ਤਾਂ।
ਲੈ ਹੁਣ ਬੈਠੀਏ ਵੀ ਨਾ ਕੰਮ ਕਰਕੇ।
ਮੂੰਹ ਤਾਂ ਦੇਖ ਲੈ ਕਿਵੇਂ ਬਣਾਇਆਗਾ।
ਮੂੰਹ ਨੂੰ ਕੀ ਮੂੰਹ ਨੂੰ ਕੀ ਹੋਇਆ? ਜਿਹਾ ਜਿਹਾ ਪਹਿਲਾਂ ਸੀ ਉਹ ਜਿਹਾ ਹੋਣਾ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਬਾਹਲੀ ਕੋਈ ਭਾਰਾ ਨੁਕਸਾਨ ਹੋ ਗਿਆ ਹੁੰਦਾਗਾ, ਬਾਹਲੀ ਸਾਈਡ ਜੀ ਬੈਠੀ ਆ।
ਨੁਕਸਾਨ ਹਲੇ ਹੋਇਆ ਨਹੀਂ, ਹਲੇ ਹੋਊਗਾ।
ਕੀ ਹੋ ਗਿਆ?
ਲੈ ਹਲੇ ਘੰਟਾ ਨਹੀਂ ਹੋਇਆ ਉਹਨਾਂ ਨੂੰ ਆਈਆਂ ਨੂੰ, ਕਰੀ ਜਾਂਦੀ ਸੀ ਉਹ ਰੀਤ, ਮੰਮਾ ਮੈਨੂੰ ਤਾਂ ਭੁੱਖ ਲੱਗੀ ਪਈ ਐ। ਉਹ ਮੈਡਮ ਅੱਗੋਂ, ਕੋਈ ਨਾ ਤੇਰੇ ਮਾਮੂ ਨੂੰ ਫੋਨ ਕਰ ਦਿੰਦੀ ਹੈਗੀ, ਉਹ ਤੈਨੂੰ ਚੀਜ਼ ਲਿਆ ਦੂਗਾ। ਲੈ
ਓਏ ਫੇਰ ਕੀ ਗੱਲ ਐ, ਦਸ ਰੁਪਿਆਂ ਦੀ ਚੀਜ਼ ਲਿਆ ਦੂੰਗਾ ਜੇ ਮੈਂ।
ਦਸ ਦੀ ਕੌਣ ਖਾਂਦਾ? ਅੱਜ ਕੱਲ ਦੇ ਜਵਾਕ ਨਹੀਂ ਖਾਂਦੇ ਦਸ ਦੂਸ ਦੀ ਚੀਜ਼। ਨਾਲੇ ਨਾਲੇ ਰਹੂਗੀ ਘੱਟੋ ਘੱਟ ਪੰਦਰਾਂ ਦਿਨ ਉਹ, ਦੋ ਦੋ ਟਾਈਮ ਕਿਹਾ ਕਰੂ ਮੈਂ ਦੁਕਾਨ ਤੇ ਜਾਣਾਗਾ। ਬਸ ਫਿਰ ਤਾਂ ਇਹਨਾਂ ਜੋਗੀ ਰਹਿ ਗਏ, ਹੋਰ ਤਾਂ ਕਿਉਂ ਕੋਈ ਕੰਮ ਨੇ ਆਪਣੇ ਕੋਲੇ।
ਉਹ ਫੇਰ ਕੀ ਗੱਲ ਐ, ਪੰਜ ਚਾਰ ਸੌ ਰੁਪਇਆ ਲੱਗ ਜੂ, ਕਿੱਡੀ ਗੱਲ ਐ। ਜਵਾਕਾਂ ਨੂੰ ਚਾਅ ਹੁੰਦਾਗਾ ਨਾਨਕੇ ਆਉਣ ਦਾ, ਜੇ ਆਪਾਂ ਨੀ ਚੀਜ਼ਾਂ ਲਿਆ ਕੇ ਦੇਵਾਂਗੇ ਫਿਰ ਕੌਣ ਲਿਆ ਕੇ ਦੇਊਗਾ?
ਨਾ ਐਡੇ ਉਹ ਗੁੱਡੇ ਘਰ ਰਾਜੇ ਦੀ ਧੀ ਹੈਗੀ ਜਿਹੜੀ ਉਹਨੂੰ ਦੁਕਾਨ ਦੀਆਂ ਚੀਜ਼ਾਂ ਤੋਂ ਬਿਨਾਂ ਘਰੇ ਰੋਟੀ ਨਹੀਂ ਖਾਈ ਦੀ, ਸਬਜ਼ੀ ਜਿਹੋ ਜਿਹੀ ਬਣਾਉਣੇ ਹੈਗੇ। ਪਤਾ ਨੀ ਕਿਹੋ ਜਿਹੀ ਗੰਦੀ ਆਦਤ ਪਾ ਰੱਖੀ ਹੈ ਦੁਕਾਨ ਵਾਲੀ ਚੀਜ਼ਾਂ ਦੀ।
ਉਹ ਸਾਰੇ ਜਵਾਕਾਂ ਨੂੰ ਹੁੰਦੀ ਆਦਤ ਤਾਂ, ਬਾਹਰ ਦਾ ਖਾਣ ਦੀ ਜ- ਆਦਤ ਹੈ ਕਿਹਨੂੰ ਨਹੀਂ? ਉਹ ਜਵਾਕ ਸਾਰੀ ਖਾਂਦੇ ਨੇ, ਖਾਂਦਾ ਕੌਣ ਨਹੀਂ ਅੱਜ ਕੱਲ੍ਹ? ਨਾਲੇ ਆਪਣਾ ਗੁਰਫਤਿਹ ਕਿੱਡਾ ਹੈਗਾ, ਪੂਰਾ ਭਰਦਾ ਜਵਾਕ ਹੈ, ਉਹ ਵੀ ਬਿਸਕੁਟ ਦੇਖ ਕੇ ਹੱਥ ਮਾਰਨ ਲੱਗ ਜਾਂਦਾ ਵੀ ਬਿਸਕੁਟ ਲੈਣੇ ਆ।
ਲੈ ਤੁਸੀਂ ਆਪਣੇ ਜਵਾਕ ਨੂੰ ਹੁਣ ਉਹਨਾਂ ਨਾਲ ਤੋਲਦੇ ਹੋ? ਪਹਿਲਾਂ ਬੁੜੇ ਬੁੜੀਆਂ ਨੇ ਕੀ ਬਣਾਤਾ, ਸਾਰਾ ਘਰ ਕੁੜੀਆਂ ਨੂੰ ਲਟਾਈ ਗਏ, ਹੁਣ ਉਹ ਜਿਹਾ ਗਾਹਾਂ ਤੂੰ ਹੋ ਗਿਆ। ਤੂੰ ਵੀ ਲਟਾ ਦੇ ਜਿਹੜਾ ਮਾੜਾ ਮੋਟਾ ਕੁਛ ਰਹਿ ਗਿਆ ਆਪਣੇ ਕੋਲੇ, ਰਹਿ ਨਾ ਜਾਵੇ ਚੰਗਾ ਕੁਛ ਹੱਥ 'ਚ। ਆਪਣੇ ਜਵਾਕ ਬਾਰੇ ਨਾ ਚੰਗਾ ਤੂੰ ਕੁਛ ਸੋਚੀ, ਉਹਨਾਂ ਦੀ ਪੂਰਨੇ ਪੂਰੀ ਆ।
ਓਏ ਪੰਜ ਸੌ ਨਾਲ ਨਾ ਤਾਂ ਕੋਈ ਹਵੇਲੀ ਪਵੇ ਨਾ ਕੋਈ ਹਵੇਲੀ ਢਹੇ, ਠੀਕ ਹੈ? ਤੂੰ ਤਾਂ ਉਹੀ ਕਹੀ ਜਾਂਦੀ ਰਹਿਣੀ ਆ। ਮੈਂ ਤਾਂ ਹੁਣ ਆਇਆ ਸੀ ਖੇਤੋਂ ਦੁਪਹਿਰੇ ਦੁਪਹਿਰੇ ਥੱਕ ਕੇ, ਬਸ ਤੇਰਾ ਤਾਂ ਇਹੀ ਰੌਲਾ ਰਿਹਾ ਕਰੂਗਾ। ਜਵਾਕਾਂ ਨੂੰ ਦੇਖ ਕੇ ਖੁਸ਼ ਨਾ ਹੋਈ ਤੂੰ ਕਦੇ।
ਖੁਸ਼ ਨੂੰ ਮੈਂ ਕੀ ਕਿਹਾ, ਚੰਗਾ ਚਾਹ ਪਾਣੀ ਪਿਆ ਤਾਂ ਹੁਣ ਦੁਕਾਨਾਂ ਤੇ ਨਹੀਂ ਨਾ ਫਿਰਿਆ ਜਾਂਦਾ ਹੈਗਾ, ਹੋਰ ਕੰਮ ਬਥੇਰੇ।
ਤੈਨੂੰ ਕਿਹਾਗਾ ਵੀ ਫਿਰ ਮੈਂ ਆਪੇ ਲਿਆ ਦੂੰ ਹੱਥ ਨੇ ਜੇ ਕੋਈ ਮੰਗਾਉਂਦੀ ਆ ਚੀਜ਼ ਉਹ।
ਕਿਉਂ ਜੇ ਕੋਈ ਮੈਂ ਚੀਜ਼ ਮੰਗਾਵਾਂ ਉਦੋਂ ਤਾਂ ਤੂੰ ਕਹਿ ਦਿੰਦਾ ਵੀ ਹਾਂ ਗਰਮੀ ਹੈ, ਮੇਰੇ ਤੋਂ ਨਹੀਂ ਚਾਹੀਦਾ, ਹੁਣ ਨਹੀਂ ਗਰਮੀ ਲੱਗਦੀ ਫਿਰ।
ਉਹ ਚੰਗਾ ਬਾਬਾ ਗੁਰੂ, ਤੇਥੋਂ ਨਹੀਂ ਜਿੱਤਿਆ ਜਾਂਦਾ ਹੈਗਾ, ਐਡੀ ਗਿੱਠ ਦੀ ਜ਼ਬਾਨ ਲੱਗੀ ਐ, ਬੋਲਣੋਂ ਤਾਂ ਹਟਦੀ ਨਹੀਂ।
ਬਸ ਇਹ ਸੱਚੀ ਗੱਲ ਕਹਦੇ ਤੈਨੂੰ ਮਿਰਚਾਂ ਲੱਗਣ ਲੱਗ ਜਾਂਦੀਆਂ ਨੇ। ਜੇ ਤਾਂ ਐਂ ਕਹਿ ਦਿੰਦੀ ਵੀ ਹਾਂ ਆਹ ਚੀਜ਼ ਲਿਆ ਦੇ, ਫਿਰ ਤਾਂ ਬਥੇਰਾ ਖੁਸ਼ ਸੀ।
ਚੱਲ ਚੰਗਾ ਯਾਰ, ਤੂੰ ਚਾਹ ਬਣਾ ਲੈ, ਮੈਂ ਖੇਤ ਜਾਊਂ ਦੁਬਾਰੇ।
ਬਣਾ ਦੇ ਚਾਹ ਇੱਥੇ।
ਇਹੀ ਕਰੂ ਰਹੂਗਾ ਉਰੇ ਤਾਂ।
ਲੈ ਇਹਦੇ ਚ ਮੈਂ ਕੀ ਗਲਤ ਕਿਹਾ ਸੀਗਾ? ਗੁੱਸੇ ਹੋ ਹੋ ਕੇ ਜਾਣ ਵਾਲੀ ਕਿਹੜੀ ਗੱਲ ਸੀ? ਨਾਲੇ ਮੈਨੂੰ ਤਾਂ ਆਪਦੇ ਜਵਾਕ ਦੀ ਸੋਚ ਹੈਗੀ ਹੈ, ਜੇ ਤੈਨੂੰ ਵੀ ਹੈਗੀ ਵੀ ਜਿਹੜੇ ਕੋਈ ਚਾਰ ਪੈਸੇ ਉਹ ਬਚਾ ਕੇ ਰੱਖ ਲੈ ਵੀ ਇਹਨਾਂ ਤੇ ਡਾਈ ਆਵਾਂ, ਤੈਨੂੰ ਤਾਂ ਐ ਆ। ਹੁਣ ਸੱਚੀ ਗੱਲ ਕਹਿਤੀ ਕਿ ਮੈਂ ਔਖਾ ਹੋ ਗਿਆ, ਹੋਈ ਜਾਵੇ ਚਾਹੇ ਲੱਖ ਵਾਰ ਹੋਈ ਜਾਵੇ, ਮੈਨੂੰ ਕੀ ਹੈ।
ਲੈ ਦੇਖ ਲੈ ਕਿੰਨੀ ਚੰਦਰੀ ਆ, ਮੈਨੂੰ ਕੀ ਪਤਾ ਸੀ ਵੀ ਇੰਨਾ ਕਲੇਸ਼ ਕਰੂਗੀ ਮੇਰੇ ਭਰਾ ਨਾਲ ਇਹ। ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਇੰਨਾ ਕਲੇਸ਼ ਕਰੂਗੀ। ਇਹ ਤਾਂ ਇੰਨਾ ਕੁਛ ਸੁਣਾ ਗਈ ਭਰਾ ਨੂੰ, ਪਰ ਮੈਂ ਇਹਨਾਂ 'ਚ ਆਪਸ ਵਿੱਚ ਲੜਾਈ ਨਹੀਂ ਪਾਉਣਾ ਚਾਹੁੰਦੀ। ਮੈਂ ਤਾਂ ਕੁੜੀ ਨੂੰ ਨਾਲ ਹੀ ਲੈ ਜਾਊਂਗੀ ਮੋੜ ਕੇ। ਮੈਂ ਨਹੀਂ ਚਾਹੁੰਦੀ ਕਿ ਵੀ ਮੇਰੇ ਕਰਕੇ ਮੇਰੇ ਭਰਾ ਦਾ ਘਰ ਖਰਾਬ ਹੋ ਜੇ, ਪਰ ਮੈਂ ਇਕੱਲੀ ਕੀ, ਕੋਈ ਕੁੜੀ ਵੀ ਨਹੀਂ ਐ ਚਾਹੁੰਦੀ ਕਿ ਵੀ ਭੈਣਾਂ ਕਰਕੇ ਭਰਾ ਦਾ ਘਰ ਖਰਾਬ ਹੋ ਜੇ। ਮੈਨੂੰ ਤਾਂ ਐ ਸੀਗਾ ਵੀ ਮਾਵਾਂ ਤੋਂ ਬਾਅਦ ਨਾ ਭਰਜਾਈਆਂ ਹੀ ਮਾਵਾਂ ਹੁੰਦੀਆਂ ਨੇ, ਪਰ ਇਹ ਤਾਂ ਕੁਝ ਹੋਰ ਹੀ ਰੰਗ ਦਿਖਾਈ ਜਾਂਦੀ ਹੈਗੀ। ਇਹਨੇ ਤਾਂ ਮੇਰੀਆਂ ਸਾਰੀਆਂ ਆਸਾਂ ਤੇ ਪਾਣੀ ਫੇਰਤਾ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਨਾ ਆਪਦੀ ਕੁੜੀ ਨੂੰ ਲੈ ਕੇ ਆਪਦੇ ਘਰ ਹੀ ਵਗ ਜਾਂਦੀ, ਪਰ ਮੈਂ ਇਹਨਾਂ 'ਚ ਕਲੇਸ਼ ਨਹੀਂ ਪਵਾਉਣਾ ਚਾਹੁੰਦੀ ਗੀ। ਕੰਮ ਤਾਂ ਪਰ ਆਪਦਾ ਘਰ ਹੀ ਆਊਗਾ, ਉੱਥੇ ਹੀ ਰਹਿਣਾ, ਉਹੀ ਆਪਦਾ ਘਰ ਹੈਗਾ। ਮਾਂ ਨਾਲ ਹੀ ਸੀ ਜਿੰਨਾ ਚਿਰ ਮਾਂ ਹੈਗੀ ਸੀਗੀ, ਚਲੋ ਓਨਾ ਚਿਰ ਪੇਕੇ ਹੈਗੇ ਸੀਗੇ। ਬਸ ਹੁਣ ਤਾਂ ਇੱਕ ਬਸ ਐਂ ਵੀ ਬਰਤਨ ਦੀ ਸਕੀਰੀ ਆ ਬਸ, ਆਉਣ ਜਾਣ ਦੀ ਮਾੜੀ ਮੋਟੀ ਵੀ ਹਾਂ ਇਹ ਨਾਂ ਦੇ ਪੇਕੇ ਰਹਿ ਗਏ ਬਸ। ਪਰ ਵਰਤੂਗੀ ਵੀ ਇਹ ਤਾਂ ਹੀ ਹਨਾ ਜੇ ਇਹ ਵਰਤਣ ਵਾਲੀ ਹੋਵੇ। ਜਦੋਂ ਇਹ ਚੰਦਰੀਆਂ ਭਰਜਾਈਆਂ ਆ ਜਾਣ ਫੇਰ ਤਾਂ ਕਾਹਦੇ ਪੇਕੇ ਹੁੰਦੇ ਨੇਗੇ। ਮੈਂ ਤਾਂ ਆਪਦੇ ਕੁੜੀ ਨੂੰ ਲੈ ਕੇ ਆਪਦੇ ਘਰ ਹੀ ਵਗ ਜਾਂਦੀ ਆ, ਚੱਲ ਉਹਨੂੰ ਮੈਂ ਭੂਆ ਕੋਲ ਹੀ ਤੋਰ ਦੂੰਗੀ ਛੁੱਟੀਆਂ 'ਚ। ਚੱਲ ਇਹਨਾਂ ਦੇ ਘਰੇ ਕਾਹਨੂੰ ਕਲੇਸ਼ ਪਾਉਣਾਗਾ। ਮੈਂ ਤਾਂ ਵੱਧ ਤੋਂ ਵੱਧ ਦੋ ਦਿਨ ਰਹਿ ਜੂ, ਚਾਰ ਦਿਨ ਰਹਿ ਜੂ, ਘਰ ਤਾਂ ਆਪਦੇ ਹੀ ਕੰਮ ਆਊਗਾ। ਮੈਂ ਤਾਂ ਆ ਜਾਂਦੇ ਸੁੱਖੀ ਵੀਰੇ ਨੂੰ, ਉਹਨੂੰ ਕਹਿਣੀ ਆ ਵੀ ਸਾਨੂੰ ਬੁਢਲਾਡੇ ਤੋਂ ਬੱਸ ਚੜਾਇਆ ਆਊ, ਚੱਲ ਅਸੀਂ ਬਾਗੀ ਜਾਂਦੇ ਆਂਗੇ।
ਕਿਵੇਂ ਅਮਨ ਬੋਲੀ ਜੀ ਹੋਈ ਬੈਠੀ ਆ? ਏਸੀ ਨਹੀਂ ਲਾਇਆ ਤੁਸੀਂ ਨੇ?
ਉਹੀ ਬਹਿ ਗਏ ਬਾਈ।
ਕੀ ਹੋ ਗਿਆ? ਸਾਈਡ ਜੀ ਕਿਵੇਂ ਹੋ ਰਹੀ ਆ ਤੂੰ?
ਨਾ ਕੋਈ ਗੱਲ ਵੀ ਨਹੀਂ, ਉਹੀ ਬਹਿ ਗਏ।
ਅੱਛਾ, ਕੀ ਹੋ ਗਿਆ ਪੁੱਤ?
ਹੂੰ।
ਤੂੰ ਖੇਡਦਾ ਨਹੀਂ ਤੂੰ ਕਿ ਜੀ ਨਹੀਂ ਲੱਗਦਾ? ਅੱਛਾ, ਰੋਹੇਂਗੀ ਫਿਰ ਤਾਂ ਅੱਜ ਹੈ?
ਨਾ ਬਾਈ, ਜਾਵਾਂਗੇ ਅੱਜ ਤਾਂ ਅਸੀਂ।
ਕਿਉਂ?
ਬਸ ਘਰੇ ਫੋਨ ਜਾਈ ਜਾਂਦੇ ਨੇ ਮਗਰ, ਕਿਤੇ ਪਾਸੇ ਜਾਣਾ ਸਾਡੀ ਬੀਬੀ ਨੇ।
ਅੱਛਾ।
ਹਾਂ, ਤਾਂ ਕਰਕੇ ਫਿਰ ਵੀ ਕਹਿੰਦੀ ਵੀ ਤੁਸੀਂ ਆ ਜਾਓ।
ਨਾ ਤੂੰ ਫੋਨ ਤੇ ਤਾਂ ਤੂੰ ਕਹਿੰਦੀ ਸੀ, ਕਹਿੰਦੀ ਮੈਂ ਲਾ ਕੇ ਜਾਊਂ ਇੱਕ ਦਿਨ, ਨਾਲੇ ਕਹਿੰਦੀ ਰੀਤ ਰਹੂਗੀ।
ਨਾ ਵੀ ਫਿਰ ਰੀਤ ਵੀ ਬਾਗੀ ਜਾਂਦੀ ਹੈ, ਫਿਰ ਇਹ ਕਹਿੰਦੀ ਮੈਂ ਜੀ ਨਹੀਂ ਲੱਗਣਾ ਮੇਰਾ।
ਨਾ ਇਹਨੂੰ ਤਾਂ ਇੰਨਾ ਚਾਅ ਸੀਗਾ।
ਵੀ ਮੈਂ ਨਾਨਕੀ ਜਾਊਂਗੀ, ਨਾਨਕੀ ਰਹੂੰਗੀ। ਇਹ ਤਾਂ ਕਿੱਦੇ ਦੀ ਫੋਨ ਕਰੀ ਜਾਂਦੀ ਸੀ। ਦੇਖ, ਇੱਥੇ ਗਰਮੀ 'ਚ ਕਿਵੇਂ ਬੈਠੇ ਹੋ? ਏਸੀ ਕਾਹਤੋਂ ਨਹੀਂ ਲਾਇਆ ਹੈਗਾ ਤੁਸੀਂ ਨੇ?
ਤੈਨੂੰ ਕੀ ਦੱਸਾਂ ਵੀਰੇ, ਉਹ ਤਾਂ ਖਾਣ ਪੀਣ ਵਾਲੀ ਚੀਜ਼ਾਂ ਪਿੱਛੇ ਜਵਾਕਾਂ ਦੇ ਮੱਚੀ ਜਾਂਦੀ ਹੈਗੀ। ਜੇ ਏਸੀ ਲਾਇਆ ਲਾ ਲਿਆ ਫਿਰ ਤਾਂ ਉਹ ਜਮੀ ਮੱਚ ਜੂਗੀ। ਕੋਈ ਨਹੀਂ ਲਾਇਆ ਗਈ ਸੀ ਤਾਂ।
ਅੱਛਾ,
ਹਾਂ।
ਫਿਰ ਰੀਤਾ ਰਹਿ ਜੂਗੀ, ਚੱਲ ਤੂੰ ਵਗ ਜਾ ਜੇ ਤੇਰਾ ਨਹੀਂ ਸਰਦਾ।
ਨਹੀਂ ਬਈ, ਫਿਰ ਇਹ ਵੀ ਨਾਲ ਹੀ ਵਗ ਜਾਂਦੀ ਹੈ ਮੇਰੇ।
ਅੱਛਾ, ਕੀ ਹੋ ਗਿਆ?
ਹਾਂ।
ਤੁਸੀਂ ਕੋਈ ਗੱਲ ਹੋਈ ਆ? ਮੈਨੂੰ ਤੂੰ ਗੱਲ ਤਾਂ ਦੱਸ, ਕੀ ਹੋ ਗਿਆ?
ਨਾ ਬਈ, ਗੱਲ ਤਾਂ ਕੋਈ ਨਹੀਂ ਹੋਈਗੀ, ਬਸ ਉਹੀ ਕਹਿੰਦੀ ਮੰਮੀ ਚੱਲ ਮੈਂ ਤੇਰੇ ਨਾਲ ਹੀ ਵਗ ਜਾਨੀ ਆ।
ਨਾ ਬਾਈ, ਇਹਨੂੰ ਤਾਂ ਇੰਨਾ ਚਾਅ ਸੀਗਾ। ਤੂੰ ਇਹਨੂੰ ਖੁੱਲ ਕੇ ਦੱਸ, ਮੈਂ ਤੇਰਾ ਭਾਈ ਆ, ਦੇਖਾ ਨਾ, ਤੂੰ ਮੈਥੋਂ ਕੋਈ ਗੱਲ ਨਾ ਲੁਕੋ। ਜੇ ਕੋਈ ਗੱਲ ਹੋਈ ਆ ਤਾਂ ਦੱਸ, ਕਿ ਤੇਰੀ ਭਾਬੀ ਨੇ ਕੁਛ ਕਿਹਾ ਤੈਨੂੰ?
ਨਾ ਬਈ, ਉਹਨੇ ਤਾਂ ਕੁਛ ਨਹੀਂ ਕਿਹਾ। ਚੱਲ ਬਈ, ਜੇ ਤੂੰ ਇੰਨਾ ਕਰਦਾਗਾ ਹਨਾ, ਵੀ ਮੈਂ ਤੈਨੂੰ ਦੱਸ ਹੀ ਦਿੰਨੀ ਹੈਗੀ। ਮੈਂ ਪਰ ਦੱਸਣਾ ਚਾਹੁੰਦੀ ਨਹੀਂ ਸੀਗੀ ਵੀ ਤੁਹਾਡੇ ਘਰ ਲੜਾਈ ਨਾ ਪੈ ਜੇ, ਤਾਂ ਕਰਕੇ ਤੈਨੂੰ ਦੱਸਣਾ ਨਹੀਂ ਚਾਹੁੰਦੀ ਸੀਗੀ ਮੈਂ।
ਲੜਾਈ ਤਾਂ ਕੋਈ ਗੱਲ ਨਹੀਂ, ਤੂੰ ਮੈਨੂੰ ਗੱਲ ਦੱਸ, ਗੱਲ ਕੀ ਹੋਈ ਹੈ?
ਗੱਲ ਤਾਂ ਬਈ ਕੋਈ ਨਹੀਂ ਹੋਈ, ਬਸ ਉਹ ਮੈਂ ਤੁਹਾਨੂੰ ਨਾ ਲੜਦਿਆਂ ਨੂੰ ਉੱਥੇ ਬਾਹਰ ਇੱਥੇ ਅੰਦਰ ਖੜੀ ਸੀ, ਮੈਂ ਸੁਣ ਲਿਆ। ਉਹ ਤੇਰੇ ਨਾਲ ਲੜੀ ਜਾਂਦੀ ਸੀ, ਐਂ ਵਾਧੂ ਮੇਰੇ ਪਿੱਛੇ ਤੁਹਾਡੇ ਘਰੇ ਕਲੇਸ਼ ਨਾ ਪਵੇ।
ਉਹ ਅਮਨ, ਤੂੰ ਤਾਂ ਊਂ ਦਿਲ ਤੇ ਲਾ ਗਈ ਗੱਲ। ਉਹ ਤਾਂ ਦੇਖ ਲੈ, ਜਿੱਦੇ ਦੀ ਵਿਆਹੀ ਹੈ ਉਦੋਂ ਥੋੜੇ ਟਾਈਮ ਬਾਅਦ ਹੀ ਮੇਰੇ ਨਾਲ ਲੜਨ ਲੱਗ ਗਈ ਸੀਗੀ। ਉਹਦਾ ਐਂ ਆ, ਉਹਦਾ ਸੁਭਾਅ ਹੀ ਐਂ ਆ, ਲੜਾਕੂ ਆ ਸੁਭਾਅ ਉਹ।
ਨਾ ਬਈ, ਫਿਰ ਐ ਲੜਾਈ 'ਚ ਨਾ ਜੀ ਜਾਣ ਲੱਗਦਾ, ਜਵਾਕ ਦਾ ਵੀ ਨੀ ਜੀ ਲੱਗਦਾ ਗਾ।
ਐਂ ਤਾਂ ਮੰਨਦੇ ਆ ਬਈ, ਫਿਰ ਜਵਾਕ ਦਾ ਵੀ ਦਿਲ ਹੋਰ ਹੋਣ ਲੱਗ ਜਾਂਦਾ ਗਾ ਵੀ ਜੀ ਲੜਾਈ ਜਿੱਥੇ।
ਹੋਰ ਅਸੀਂ ਆਪਦੇ ਘਰੇ ਤਾਂ ਇੰਨੇ ਸੌਖੇ ਆਂਗੇ, ਇਹ ਤਾਂ ਚੱਲ ਆਏ ਵੀ ਹਨਾ ਵੀ ਆਪਦੇ ਘਰ ਦਾ, ਮਾਂ ਪਿਓ ਦੇ ਘਰ ਦਾ ਵੀ ਅਹ ਜਿੱਥੇ ਆਪਾਂ ਰਹੇ ਹੋਈਏ ਵੀ ਉਹਦਾ ਮੋਹ ਪਿਆਰ ਆਉਂਦਾ ਗਾ, ਤਾਂ ਕਰਕੇ।
ਮੋਹ ਪਿਆਰ ਤਾਂ ਖਰ ਆਉਂਦੀ ਐ, ਨਾਨਕਿਆਂ ਦਾ ਤਾਂ ਜਵਾਕਾਂ ਨੂੰ ਵੀ ਚਾਅ ਹੁੰਦਾ ਗਾ, ਖਰ ਇਹ ਤਾਂ ਮੰਨਦਾ।
ਹੋਰ ਬਈ ਇਹ ਤਾਂ ਫਿਰ ਬਾਹਰ ਤਾਂ ਕਰਕੇ ਬਾਹਲਾ ਕਹੀ ਕਹਿੰਦੀ ਮੰਮਾ ਮੇਲਾ ਗਾ, ਪਤਾ ਮੇਲੇ ਤੇ ਜਾਣਾਗਾ ਮਾਮੇ ਹੋਰਾਂ ਨਾਲ, ਫੋਨ ਕਰ ਫੋਨ ਕਰ। ਤਾਂ ਕਰਕੇ ਇਹਨੂੰ ਤਾਂ ਮੈਂ ਛੱਡਣ ਆ ਗਈ ਸੀ, ਮੈਂ ਚੱਲ ਚਾਰ ਪੰਜ ਕੁ ਦਿਨ ਲਾ ਆਊਗੀ।
ਐਂ ਤਾਂ ਹੁੰਦਾ ਹੀ ਆ ਬਈ ਜਵਾਕਾਂ ਨੂੰ।
ਫਿਰ ਉਹ ਤਾਂ ਉਹਦਾ ਵੀ ਬਾਹਲੀ ਕੁਛ ਬੋਲਿਆ ਸੀ ਭਾਬੀ ਤਾਂ।
ਕੀ ਕਰੀਏ ਬਈ, ਹੁਣ ਤਾਂ ਹੁਣ ਦੁਖੀ ਕਰ ਰੱਖੇ ਆ।
ਫਿਰ ਬਈ ਐਂ ਜੀ ਨਹੀਂ ਨਾ ਲੱਗਦਾ, ਦੂਜੇ ਬੰਦੇ ਦਾ ਜੀ ਨਹੀਂ ਲੱਗਦਾ ਨਾ ਐ।
ਹੋਰ ਆਈਆਂ, ਹੁਣ ਮੇਰੀ ਸਾਲੀ ਦੇ ਜਵਾਕ ਆਏ ਸੀਗੇ, ਉਦੋਂ ਤਾਂ ਦੇਖ ਉਦੋਂ ਤਾਂ ਕੁਛ ਨਹੀਂ ਕਿਹਾ ਹੈਗਾ ਜਵਾਕਾਂ ਨੂੰ ਉਹਨੇ, ਪੂਰਾ ਹੱਸਦੀ ਖੇਡਦੀ ਰਹੀ ਹੈ।
ਫਿਰ ਬਈ ਆਪਦਿਆਂ ਨੂੰ ਫਿਰ ਆਪਦਿਆਂ ਨੂੰ ਤਾਂ ਉਹ ਕੁਛ ਕਹਿੰਦੀ ਨੀ। ਦੇਖ ਹੁਣ ਤੇਰੇ ਭਾਣਜੇ ਭਾਣਜੇ ਨੂੰ ਕੀ ਕੁਛ ਬੋਲਦੀ ਹੈਗੀ, ਫਿਰ ਐਂ ਤਾਂ ਗੁੱਸਾ ਆ ਹੀ ਜਾਂਦਾ ਕੋਲੇ।
ਐਂ ਤਾਂ ਫਿਰ ਆਈ ਜਾਂਦਾ ਬਈ। ਚਲੋ ਚੱਲ ਐਂ ਕਰ ਅਮਨ, ਜੇ ਤੂੰ ਜਾਣਾਗਾ ਮੈਂ ਤੈਨੂੰ ਛੱਡ ਆਉਣਾਗਾ। ਰੀਤ ਨੂੰ ਮੈਂ ਮੇਲਾ ਦਿਖਾ ਕੇ ਫਿਰ ਛੱਡ ਆਊਂਗਾ ਦੋ ਤਿੰਨ ਦਿਨਾਂ ਨੂੰ।
ਨਹੀਂ ਨਹੀਂ ਬਾਈ, ਅਸੀਂ ਤਾਂ ਜਾਂਦੇ ਹੋਏ ਆਪ ਹੀ ਮੱਥਾ ਟੇਕ ਜਾਂਗੇ, ਤੇ ਪਰ ਮੈਂ ਤਾਂ ਕੁੜੀ ਨੂੰ ਤਾਂ ਨਾਲ ਹੀ ਲੈ ਕੇ ਜਾਊਂਗੀ।
ਚੱਲ ਤੂੰ ਐਂ ਕਰ ਬਈ, ਫਿਰ ਮੈਂ ਗੱਲ ਕਰ ਦਾਂਗਾ ਤੇਰੀ ਭਾਬੀ ਨਾਲ।
ਨਾ ਨਾ ਬਾਈ, ਮੈਂ ਗੱਲ ਨਾ ਕਰੀ, ਉਹਨੂੰ ਐ ਹੋ ਜੂਗਾ ਭਰਾ ਦੇ ਉਂਗਲਾਂ ਲਾ ਗਈ ਤੇ ਵੀ ਸਾਡੇ ਦੋਨਾਂ 'ਚ ਆਪਸ ਵਿੱਚ ਕਲੇਸ਼ ਪਵਾ ਗਈ।
ਉਹ ਤਾਂ ਬਈ ਕਲੇਸ਼ ਰੋਜ਼ ਹੀ ਪੈਂਦਾ, ਮੈਨੂੰ ਗੱਲ ਕਰ ਹੀ ਲੈਣ ਦੇ ਉਹਦੇ ਨਾਲ।
ਨਹੀਂ ਨਹੀਂ ਬਾਈ, ਤੂੰ ਕੋਈ ਗੱਲ ਨਹੀਂ ਕਰਨੀ, ਜਾਂ ਵਾਧੂ ਫਿਰ ਤੁਹਾਡੇ 'ਚ ਕਲੇਸ਼ ਪੈ ਜਾਊਗਾ ਹਨਾ, ਫਿਰ ਉਹ ਮੇਰੇ ਨਾਲ ਲੜੂਗੀ ਵੀ ਤੂੰ ਆਪਦੇ ਭਰਾ ਨੂੰ ਇਹ ਪਤਾ ਨੀ ਕੀ ਕੁਛ ਕਹੇਗੀ। ਉਹ ਤਾਂ ਗਲਤ ਹੀ ਸੋਚੂਗੀ ਬਾਈ, ਹੁਣ ਤਾਂ ਜਦੋਂ ਲੜਨਾ ਹੀ ਹੈਗਾ। ਇਸੇ ਕਰਕੇ ਤਾਂ ਬਾਈ ਮੈਂ ਜਾਣੀ ਆ ਤੁਹਾਡੇ ਕਲੇਸ਼ ਤੋਂ ਡਰਦੀ ਸਾਰੀ ਕੁੜੀ ਨੂੰ ਲੈ ਕੇ ਹਨਾ। ਜੇ ਤੇਰਾ ਦਿਲ ਕਰਿਆ ਕਰੂਗਾ ਨਾ, ਮੈਨੂੰ ਆਉਂਦਾ ਜਾਂਦਾ ਤੂੰ ਲੰਘਿਆ ਲੰਘਦਾ ਟੱਪਦਾ ਤੂੰ ਮੈਨੂੰ ਮਿਲਿਆ ਆਇਆ ਕਰੀ। ਮੈਂ ਤਾਂ ਇਹੀ ਚਾਹੁੰਦੀ ਆ ਬਈ ਵੀ ਆਪਦੇ ਤੁਹਾਡੇ ਘਰੇ ਕੋਈ ਕਲੇਸ਼ ਨਾ ਪਵੇ, ਤੁਸੀਂ ਆਪਦੇ ਘਰੇ ਵਧੀਆ ਸੁੱਖੀ ਸਾਂਦੀ ਬਸੋ। ਮੈਨੂੰ ਪਤਾ ਬਸ ਤੁਹਾਡਾ ਹੱਸਦਿਆਂ ਦਾ ਮੂੰਹ ਦਿਸਣਾ ਚਾਹੀਦਾ ਗਾ।
ਦੇਖ ਲੈ ਬਾਈ, ਤੂੰ ਤਾਂ ਕਿੰਨਾ ਸੋਚਦੀ ਐ, ਤੇ ਇੱਕ ਤੇਰੀ ਭਾਬੀ ਐ ਜਿਹੜੀ ਤੁਹਾਨੂੰ ਦੇਖ ਕੇ ਮੱਥੇ ਵੱਟ ਪਾ ਲੈਂਦੀ ਐ।
ਫਿਰ ਬਈ ਉਹੀ ਤਾਂ ਗੱਲ ਆ ਵੀ ਮਾਂ, ਤਾਂ ਹੀ ਤਾਂ ਲੋਕ ਕਹਿੰਦੇ ਹੁੰਦੇ ਨੇ ਵੀ ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ, ਜਿੱਥੇ ਕਿ ਮਾਂ ਪਿਓ ਵੀ ਉਹਨਾਂ ਚ ਹੀ ਪੇਕੇ ਹੁੰਦੇ ਨੇਗੇ। ਹੁਣ ਤੂੰ ਸਾਡਾ ਤਾਂ ਤੂੰ ਤਾਂ ਸਾਡਾ ਇੰਨਾ ਕਰਦਾਗਾ ਤੇ ਉਹ ਨਹੀਂ ਨਾ ਕਰਦੀ, ਫਿਰ ਇਸ ਕਰਕੇ ਤਾਂ ਦਿਲ ਨਹੀਂ ਲੱਗਦਾ ਘਰੇ।
ਐਂ ਤਾਂ ਠੀਕ ਆ ਬਾਈ, ਵਿੱਚ ਇਹੋ ਜਿਹੀਆਂ ਭਰਜਾਈਆਂ ਵੀ ਪਈਆਂ ਨੇ ਜਿਹੜੀਆਂ ਮਾਵਾਂ ਨੂੰ ਚੇਤੇ ਨਹੀਂ ਆਉਣ ਦਿੰਦੀਆਂ ਹੈਗੀਆਂ, ਮਾਵਾਂ ਦਾ ਪਿਆਰ ਵੀ ਦਿੰਦੀਆਂ ਨੇ।
ਅਸੀਂ ਤਾਂ ਬਈ ਮੈਂ ਤਾਂ ਮਾਂ ਦੇ ਜਾਣ ਤੋਂ ਬਾਅਦ ਤਾਂ ਅਸੀਂ ਇਹੀ ਸੋਚਿਆ ਸੀਗਾ ਵੀ ਸਾਡੀ ਭਰਜਾਈ ਸਾਡੀ ਮਾਂ ਗੀ, ਪਰ ਉਹ ਤਾਂ ਉਹ ਕੁਛ ਹੋਰ ਹੀ ਰੰਗ ਦਿਖਾਉਣ ਲੱਗ ਗਈ, ਉਹ ਤਾਂ ਬਾਹਲੀ ਕਹੋ ਨਿਕਲੀ।
ਕੀ ਕਰੀਏ ਬਈ, ਜਦੋਂ ਇਹੋ ਜਿਹੀਆਂ ਭਰਜਾਈਆਂ ਆ ਜਾਂਦੀਆਂ ਨੇ ਚੰਦਰੀਆਂ, ਤਾਂ ਹੀ ਰਿਸ਼ਤੇਦਾਰੀਆਂ ਟੁੱਟਦੀਆਂ ਨੇ, ਤਾਂ ਹੀ ਤਾਂ ਫਿਰ ਭੈਣਾਂ ਦਾ ਤੇ ਭਾਈਆਂ ਦਾ ਮੋਹ ਪਿਆਰ ਘਟ ਜਾਂਦਾ ਗਾ।
ਹੋਰ
ਇਹਨਾਂ ਕਰਕੇ ਹੀ ਘਰ ਖਰਾਬ ਹੁੰਦੇ ਨੇ ਜਦੋਂ ਇਹੋ ਜਿਹੀਆਂ ਆ ਜਾਂਦੀਆਂ ਨੇ।
ਹੋਰ ਬਈ ਇਹੀ, ਚੱਲ ਕੋਈ ਗੱਲ ਨਹੀਂ ਬਈ, ਤੂੰ ਮੈਨੂੰ ਛੱਡਿਆ।
ਚੱਲ ਕੋਈ ਨਾ ਭੈਣੇ, ਤੂੰ ਦਿਲ ਨਾ ਛੋਟਾ ਕਰ, ਜਦੋਂ ਵੀ ਮੇਰਾ ਟਾਈਮ ਲੱਗਿਆ ਕਰੂਗਾ ਮੈਂ ਤੇਰੇ ਕੋਲ ਗੇੜਾ ਮਾਰਿਆ ਕਰੂੰਗਾ ਤੇ ਇੱਥੇ ਤਿਉਹਾਰ ਤੇ ਵੀ ਪਹੁੰਚਿਆ ਕਰੂੰਗਾ, ਐਵੇਂ ਰੋਇਆ ਨਹੀਂ ਕਰਦੇ। ਚੱਲ ਪੁੱਤ, ਐ ਛੱਡ ਕੇ ਆਵਾਂ ਤੁਹਾਨੂੰ।